ਮਿੱਤਰਾ, ਬਗੈਰ ਗੱਲ ਤੋਂ ਕਿਸੇ ਨਾਲ ਪੰਗੇ ਲਈਦੇ ਨਹੀਂ ਹੁੰਦੇ। ਅੱਗੇ ਉਹ ਬੰਦਾ ਜੇ ਕੋਈ ਚੁੱਪ ਆ ਤੇ ਮਾੜੇ ਚੰਗੇ ਬੋਲ ਕਦੇ ਕਹੀਦੇ ਨਹੀਂ ਹੁੰਦੇ। ਆ ਜਾਰਡਨ 'ਚ ਜਿਹਦੇ ਕੋਲੋਂ ਮਰਜ਼ੀ ਪੁੱਛ ਲਈਂ, ਲਵ you group ਵਾਲਿਆਂ ਨਾਲ ਜਿਨ੍ਹਾਂ ਦਾ ਵੀ ਚੱਕਰ ਪਿਆ, ਉਹ ਲੋਕਾਂ ਨੂੰ ਸਲਾਹਾਂ ਦਿੰਦੇ ਫਿਰਦੇ ਆ ਕਿ ਲਵ you group ਵਾਲਿਆਂ ਨਾਲ ਪੰਗੇ ਲਈਦੇ ਨਹੀਂ ਹੁੰਦੇ।
ਇਕੱਠੇ ਹੋ ਘੇਰਦੇ ਆ ਤਾਂ ਵੀ ਦਬੇ ਨਾ, ਐਨੀ ਭਰੀ ਐ ਜੁਰਤ ਜੱਟ ਸਾਨ੍ਹ ਚ। ਆਓ ਕਈ ਨਵੇਂ ਜਿਹੇ ਛਲਾਰੂ ਨੇ ਚੈਲੰਜ ਕਰਦੇ ਤੇ ਕਈ ਚੱਲੇ ਕਾਰਤੂਸ ਘੁੰਮਦੇ ਮੈਦਾਨ ਚ। ਹੋ ਲਾਈਫ ਟਾਈਮ ਉੱਠਦੇ ਨਾ ਮਿੱਠੀਏ, ਆਓ ਜਿਹਦੀ ਕਿਰਾਂ ਗੋਲ ਨਹੀਂ ਲਵਾਉਂਦਾ। ਆਓ ਕਹਿਣਾ ਮੈਂ ਸ਼ਰੀਫੀ ਨਾਲ ਤੁਰ ਜਾਓ, ਨਹੀਂ ਤਾਂ ਭਜਾਉਣਾ ਮੈਨੂੰ ਆਉਂਦਾ। ਓ ਕਹਿਣਾ ਮੈਂ ਸ਼ਰੀਫੀ ਨਾਲ ਤੁਰ ਜਾਓ, ਨਹੀਂ ਤਾਂ ਭਜਾਉਣਾ ਮੈਨੂੰ ਆਉਂਦਾ। ਨਾ ਕਿਸੇ ਨੂੰ ਪਸੰਦ ਐਟੀਟਿਊਡ ਜੱਟ ਦਾ, ਆਓ ਕਿਸੇ ਨੂੰ ਪਸੰਦ ਨਹੀਂ ਉਹ ਥਾਪੀ ਜੱਟ ਦੀ। ਆਓ ਨਾਲੇ ਸਾਡੇ ਨਾਮ ਤੋਂ ਆ ਧੂੰਆਂ ਮਾਰਦੇ, ਆਓ ਨਾਲੇ ਸਾਲੇ ਕਰਦੇ ਆ ਕਾਪੀ ਜੱਟ ਦੀ। ਹੋ ਅੜੀ ਉੱਤੇ ਇੱਕੋ ਪਾਸਾ ਕੁੱਟਦਾ, ਆਓ ਸੋਚ ਨਾ ਲਈਂ ਤੂੰ ਕੱਲਾ ਗਾਉਂਦਾ। ਕਹਿਣਾ ਏ ਸ਼ਰੀਫੀ ਨਾਲ ਤੁਰ ਜਾਓ, ਨਹੀਂ ਤਾਂ ਭਜਾਉਣਾ ਮੈਨੂੰ ਆਉਂਦਾ। ਲੋਕ ਤਾਂ ਸਰੀਰਾਂ ਨਾਲ ਜਿਉਂਦੇ ਮਿੱਠੀਏ, ਜੱਟ ਤੇਰਾ ਜਿਉਂਦਾ ਏ ਜ਼ਮੀਰਾਂ ਨਾਲ ਨੀ। ਓ ਗੱਭਰੂ ਦੀ ਜੰਗ ਤਕਦੀਰਾਂ ਨਾਲ ਐ, ਓ ਇਹੋ ਜਿਹਿਆਂ ਚਵਲਾਂ ਤੇ ਲੀਰਾਂ ਨਾਲ ਨੀ। ਓ ਧਰਤੀ ਤੋਂ 2 ਫੁੱਟ ਚੱਕਦੇ, ਹੱਥ ਜਦੋਂ ਗਲਮੇ ਚ ਪਾਉਂਦਾ। ਓ ਕਹਿਣਾ ਮੈਂ ਸ਼ਰੀਫੀ ਨਾਲ ਤੁਰ ਜਾਓ, ਨਹੀਂ ਤਾਂ ਭਜਾਉਣਾ ਮੈਨੂੰ ਆਉਂਦਾ। ਓ ਕਹਿਣਾ ਮੈਂ ਸ਼ਰੀਫੀ ਨਾਲ ਤੁਰ ਜਾਓ, ਨਹੀਂ ਤਾਂ ਭਜਾਉਣਾ ਮੈਨੂੰ।